ਜਦੋਂ ਸਾਡੇ ਕੋਲ ਤੀਹ ਰੁਪਏ ਲੈ ਕੇ ਜਾਂਦਾ ਸੀ ਜੀ, ਘਰੇ ਆ ਜਾਂਦਾ ਸੀ ਸ਼ਾਮ ਦੀ ਸ਼ਾਮ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਕੀਤਾ ਜਾਵੇ। ਇੱਕ ਹੀ ਸਾਡੇ ਬੇਟਾ ਜੀ। ਅਸੀਂ ਤਾਂ ਦਿਹਾੜੀ ਮਜ਼ਦੂਰੀ ਕਰਦੇ, ਕਿਸੇ ਦੇ ਘਰੇ ਕੰਮ ਕਰਦੇ ਆ, ਰੋਟੀ ਪਕਾਉਂਦੇ ਆ ਉਹਨਾਂ ਦੇ ਘਰੇ ਕਿਸੇ ਦੇ, ਉੱਥੋਂ ਮੈਂ ਰੋਟੀ ਲਿਆਉਣੀ, ਖਾ ਲੈਂਦੇ ਹਾਂ ਅਸੀਂ ਤਾਂ।
ਭੈਣ ਭਰਾ?
ਆ ਵੀ ਇਸ ਤਰ੍ਹਾਂ ਇਹ ਸਾਨੂੰ ਨਹੀਂ ਜੀ ਪਤਾ ਵੀ ਕੀ ਉੱਤੇ ਪਰਚਾ, ਕੀ ਉਹਦੇ ਨਾਲ ਕਹਾ- ਕਹਾਣੀ ਵਰਤੀ ਹੈ, ਕੀ ਉਹਨੇ ਗੱਲ ਕੀਤੀ ਹੈ ਜੀ। ਅੰਦਰ ਜੀ ਉਹਨੂੰ ਤਾਂ ਚ- ਚਿੱਟਾ ਚੁੱਟਾ ਜਿਹਾ ਮਤਲਬ ਪਿਆ ਵਾ- ਵੇਖੀ ਦੀ ਚੀਜ਼, ਉਹ ਫੜਿਆ ਗਿਆ ਫੜਿਆ ਗਿਆ ਜੀ ਉਹ ਤੋਂ ਕੋਲੋਂ ਚਿੱਟਾ, ਉਹਦੇ ਚ ਪਰਚੇ ਚ ਅੰਦਰ ਸੀਗਾ ਜੀ ਉਹ।
ਸਾਨੂੰ ਤਾਂ ਅਚਾਨਚੱਕ ਪੁਲਿਸ ਆਈ ਲੁਧਿਆਣੇ ਤੋਂ, ਸਾਨੂੰ ਮੈਨੂੰ ਵੱਡੇ ਬੇਟੇ ਨੂੰ ਤੇ ਮੈਨੂੰ ਲੈ ਗਈ ਤੇ ਸਾਨੂੰ ਅੰਦਰ ਕਰਤਾ। ਸਾਨੂੰ ਆਂਹਦੇ ਸ਼ੇਖਰ ਨੂੰ ਅਸੀਂ ਪੇਸ਼ ਕਰ ਦਿਓ ਤੇ ਤੁਹਾਨੂੰ ਛੱਡ ਦਿਆਂਗੇ। ਸ਼ੇਖਰ ਨੂੰ ਪੇਸ਼ ਕਰਤਾ ਜੀ ਤੇ ਸਾਨੂੰ ਛੱਡਤਾ। ਸ਼ੇਖਰ ਤੇ ਇੱਕ ਮਾਮਲਾ ਹੈਗਾ ਸੀ, ਉਹ ਇਹਨਾਂ ਦਾ ਸੀਗਾ ਲੜਾਈ ਪੜਾਈ ਦਾ।
ਸਾਰੇ। ਅੱਛਾ।
ਬੱਚਿਆਂ ਦੀਆਂ ਉਮਰਾਂ ਬਸ ਕੁੱਲ ਮਿਲਾ ਕੇ ਵੀ ਤੇਈ ਸਾਲ, ਵੀਹ ਸਾਲ, ਬਸ ਇੱਦੀ ਉਮਰ ਆ ਬੱਚਿਆਂ ਤਿੰਨਾਂ ਦੀ। ਤੇ ਘਰੇ ਉਹ ਤਾਂ ਇਹ ਚੰਡੀਗੜ੍ਹ ਕਿਤੇ ਕੰਮ ਕੁਮ ਕਰਦੇ, ਫਰਨੀਚਰ ਦਾ ਕੰਮ ਕਰਦਾ ਸੀ ਮੁੰਡਾ ਸ਼ੇਖਰ ਸਿੰਘ। ਹੱਥ ਬਹੁਤ ਮਾੜੇ ਇਹਨਾਂ ਦੇ, ਦਿਹਾੜੀ ਦੱਪੇ ਵਾਲੇ ਬੰਦੇ ਆ ਇਹ। ਬੱਕਰੀਆਂ ਬੁੱਕਰੀਆਂ ਟਾਈਮ, ਸ਼ੇਖਰ ਜਿਹੜਾ ਇਹਦਾ ਮਾਂ ਪਿਓ ਬੱਕਰੀਆਂ ਚਾਰ ਕੇ ਟਾਈਮ ਪਾਸ ਕਰਦੇ ਆ। ਕੋਈ ਬਾਹਲਾ ਵੱਡਾ ਐਡਾ ਕੋਈ ਹੈ ਨਹੀਂਗਾ ਸਿਸਟਮ ਇਹਨਾਂ ਦਾ। ਵੇਖੋ ਹੁਣ ਕਿਹੜੇ ਕਿਸੇ ਮਾਮਲੇ 'ਚ ਕਿਵੇਂ ਉਹ ਇਸ ਕੰਮ 'ਚ ਆ ਗਏ। ਵੈਸੇ ਉਹ ਨਹੀਂ ਸੀ ਲੱਗਦਾ ਵੀ ਇਹੋ ਜਿਹੇ ਕੰਮ 'ਚ ਆਉਣਗੇ ਉਹ।
ਰਮਣੀਕ ਸਿੰਘ ਮੇਰਾ ਬੇਟਾ ਜੀ। ਕੱਲ ਸਾਨੂੰ ਜੇਲ੍ਹ ਤੋਂ ਪਤਾ ਲੱਗਿਆ ਵੀ ਉਹਨੂੰ ਲੈ ਗਏ ਲੁਧਿਆਣੇ।
ਹੂੰ। ਕਾਹਦਾ ਮਾਮਲਾ ਕੋਈ ਪਤਾ ਲੱਗਿਆ?
ਆਰ ਡੀ ਆਈ ਦਾ ਜੀ। ਸਾਨੂੰ ਆਂਹਦੇ ਵੀ ਇਹ ਇਹ ਚ ਲੈ ਕੇ ਗਏ ਆ ਜੀ। ਉਹ ਪਹਿਲਾਂ ਵੀ ਆਂਹਦੇ ਸਾਨੂੰ ਅਸੀਂ ਚਿੱਟੇ ਚ ਆ ਵੀ ਉਹ ਕਿਸੇ ਦੇ ਨਾਲ, ਮੁੰਡੇ ਦੇ ਨਾਲ ਹੀ ਫੜਿਆ ਗਿਆ ਕੋਈ ਆਂਹਦੇ।
ਕਿੰਨੀ ਉਮਰ ਸੀ ਤੁਹਾਡੇ ਬੱਚੇ ਦੀ?
ਵੀਹ ਸਾਲ ਆ ਜੀ ਉਮਰ।
ਪੜ੍ਹਦਾ ਸੀ ਜਾਂ
ਹਾਂਜੀ, ਬਾਰਾਂ ਪੜ੍ਹ ਕੇ ਹਟ ਗਿਆ ਜੀ।
ਬਣਿਆ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਘਰੇ ਆ ਜੀ।
ਤੁਹਾਡਾ ਪਰਿਵਾਰ ਕੀ ਕੰਮ ਕਰਦਾ, ਕਿੰਨੇ ਭੈਣ ਭਰਾ?
ਜੀ ਅਸੀਂ ਤਾਂ ਦਿਹਾੜੀ ਮਜ਼ਦੂਰੀ ਕਰਦੇ, ਕਿਸੇ ਦੇ ਘਰੇ ਕੰਮ ਕਰਦੇ ਆ, ਰੋਟੀ ਪਕਾਉਂਦੇ ਆ ਉਹਨਾਂ ਦੇ ਘਰੇ ਕਿਸੇ ਦੇ, ਉੱਥੋਂ ਮੈਂ ਰੋਟੀ ਲਿਆਉਣੀ, ਖਾ ਲੈਂਦੇ ਹਾਂ ਅਸੀਂ ਤਾਂ।
ਰਮਣੀਕ ਨਾਲ ਕੋਈ ਗੱਲਬਾਤ ਹੋਈ ਤੁਹਾਡੀ? ਕਿੰਨੇ ਦਿਨ ਹੋ ਗਏ ਗੱਲ ਹੋਈ ਨੂੰ?
ਨਹੀਂ ਜੀ, ਚੌਥੇ ਹੋਈ ਆ ਜੀ ਗੱਲ, ਚੌਥੇ ਹੋਈ ਸੀ, ਉਦੋਂ ਬਾਅਦ ਗੱਲ ਨਹੀਂ ਹੋਈ।
ਕਿੱਦਾਂ? ਕੀ
ਉਹਨੇ ਗੱਲ ਕੀਤੀ ਸੀਗੀ ਵੀ ਮੰਮੀ ਤੂੰ ਠੀਕ ਆ? ਮੈਂ ਕਿਹਾ ਮੈਂ ਠੀਕ ਆ। ਬਸ ਇਦੋਂ ਬਾਅਦ ਗੱਲ ਨਹੀਂ ਹੋਈ। ਆਂਹਦਾ ਹੋਰ ਸਾਰੇ ਠੀਕ ਆ? ਤੇ ਆਂਹਦਾ ਕੀ ਮੁੰਡਾ ਮੇਰਾ ਦੋਹਤਾ, ਉਹਦਾ ਪੁੱਛਿਆ, ਆਂਹਦਾ ਠੀਕ ਆ? ਮੈਂ ਕਿਹਾ ਹਾਂਜੀ ਉਹ ਠੀਕ ਆ। ਬਸ ਇੰਨੀ ਗੱਲ ਹੋਈ, ਉਦੋਂ ਬਾਅਦ ਨਹੀਂ ਗੱਲ ਹੋਈ। ਮੈਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਕੀਤਾ ਜਾਵੇ। ਇੱਕ ਹੀ ਸਾਡੇ ਬੇਟਾ।
ਮ- ਮ- ਰਮਣੀਕ ਸਿੰਘ ਦਾ ਮੇਰੇ ਬੱਚੇ ਦਾ ਨਾਂ ਜੀ ਰਮਣੀਕ। ਉਹਨੂੰ ਪਹਿਲਾਂ ਉਹਦੇ ਤੇ ਪਰਚਾ ਦਰਜ ਸੀਗਾ ਜੀ, ਉਹਦੇ ਚ ਉਹਨੂੰ ਲੈ ਕੇ ਗਏ ਆ ਜੀ, ਕੀ ਨਾਂ ਲਿਆ ਸੀਗਾ ਉਹਦੇ ਚ, ਜੇਲ੍ਹ ਚ ਲਗਾਏ ਆ ਜੀ। ਉਹ ਉੱਤੇ ਪ- ਬਣਾਇਆ ਵੀ ਪਰਚਾ ਵੀ ਇਸ ਤਰ੍ਹਾਂ ਇਹ ਸਾਨੂੰ ਨਹੀਂ ਜੀ ਪਤਾ ਵੀ ਕੀ ਉੱਤੇ ਪਰਚਾ, ਕੀ ਉਹਦੇ ਨਾਲ ਕਹਾ- ਕਹਾਣੀ ਵਰਤੀ ਹੈ, ਕੀ ਉਹਨੇ ਗੱਲ ਕੀਤੀ ਹੈ ਜੀ। ਘਰੇ ਘਰੇ ਫੁੱਲ ਗਰੀਬੀ ਹੈ ਜੀ, ਹੱਦੋਂ ਵੱਧ ਦਿਹਾੜੀ ਕਰਦਾ ਜੀ ਮੈਂ ਤਾਂ।
ਕਿੰਨੀ ਉਮਰ?
ਹਾਂ ਹਾਂ ਵੀ ਕਿਸੇ ਦੇ ਘਰੇ ਮੈਂ ਤਾਂ ਕੰਮ ਕਰਦੇ ਆਂ, ਅਸੀਂ ਕੰਮ ਕਰਕੇ ਰੋਟੀ ਖਾਂਦੇ ਸੀਗੇ। ਕੋਈ ਉਹਨੇ ਕੋਈ ਘਰ ਦਾ ਰੁਝਾਨ ਨਹੀਂ ਜੀ ਕੋਈ ਕੀਤਾ, ਨਾ ਕੋਈ ਨੇ ਬਣਾਇਆ ਨਾ ਕੀਤਾ, ਨਾ ਕੋਈ ਸਾਨੂੰ ਪਤਾ ਗੱਲਾਂ ਦਾ। ਅੰਦਰ ਜੀ ਉਹਨੂੰ ਤਾਂ ਚ- ਚਿੱਟਾ ਚੁੱਟਾ ਜਿਹਾ ਮਤਲਬ ਪਿਆ ਵਾ- ਵੇਖੀ ਦੀ ਚੀਜ਼, ਉਹ ਫੜਿਆ ਗਿਆ ਫੜਿਆ ਗਿਆ ਜੀ ਉਹ ਤੋਂ ਕੋਲੋਂ ਚਿੱਟਾ, ਉਹਦੇ ਚ ਪਰਚੇ ਚ ਅੰਦਰ ਸੀਗਾ ਜੀ। ਉਹ ਮੇਰੇ ਕੋਲੇ ਪਿੰਡ ਹੀ ਪਿੰਡ ਹੀ ਰਹਿੰਦਾ ਸੀਗਾ। ਕੋਈ ਕਿਸੇ ਨਾਲ ਕੋਈ ਬ- ਜਾ ਕੇ ਨਾਲ ਤੇ ਨਾਲ ਜਾ ਕੇ ਤੇ ਉਹ ਕੰਮ ਦੇ ਵਿੱਚ ਫਸ ਗਿਆ ਜੀ ਉਹ ਚਿੱਟੇ ਦੇ ਵਿੱਚ। ਉਹ ਤੋਂ ਬਾਅਦ ਸੀਗਾ ਜੇਲ੍ਹ ਦੇ ਵਿੱਚ ਜੀ। ਇਹ ਨਸ਼ਾ ਕੋਈ ਨਹੀਂ ਕਰਦਾ ਜੀ, ਕੋਈ ਉਹਨੂੰ ਵੈਲ ਨਹੀਂ ਸੀਗਾ, ਕੋਈ ਨਸ਼ਾ ਨਹੀਂ ਕਰਦਾ ਸੀਗਾ ਜੀ।
ਅੱਛਾ। ਹੂੰ। ਅੱਛਾ, ਜੇਲ੍ਹ ਚੋਂ ਹੀ ਲੈ ਕੇ ਗਏ ਆ ਉਹਨੂੰ?
ਜੇਲ੍ਹ ਦੇ ਵਿੱਚੋਂ ਲੈ ਕੇ ਗਏ ਜੀ, ਲੁਧਿਆਣਾ ਪੁਲਿਸ ਲਗਾਈ ਹੈ ਜੀ ਉਹਨੂੰ।
ਪਤਾ ਲੱਗਿਆ ਕਿਹੜੇ ਮਾਮਲੇ 'ਚ?
ਉਹਨੂੰ ਜੀ ਮਾਲ ਮਾਮਲੇ ਦੇ ਵਿੱਚ ਇਹੀ ਹੈ ਵੀ ਉਹ ਤੇ ਕੋਈ ਜ਼ਿਆਦਾ ਕਾਨੂੰਨੀ ਕਾਰਵਾਈ ਕੋਈ ਜਾਂ ਕੋਈ ਸੀਗਾ ਪਰਚਾ ਬਣਾਤਾ ਉਹਨਾਂ ਨੇ ਜੀ ਕਿ ਵੀ ਫੜਿਆ ਫੜਿਆ ਗਿਆ ਕੁਛ।
ਕਿੰਨੀਆਂ ਪੜ੍ਹਿਆ ਤੁਹਾਡਾ ਬੱਚਾ?
ਆਲਟੀ ਐਲਸ ਦੇ ਵਿੱਚ ਲਗਾਇਆ ਜੀ ਉਹਨੂੰ।
ਦੋ ਬੇਟੇ ਆ ਜੀ, ਇੱਕ ਬੇਟਾ ਮੇਰੇ ਸਾਥ ਰਹਿੰਦਾ, ਇੱਕ ਬੇਟਾ ਬਾਹਰ ਚੰਡੀਗੜ੍ਹ ਕੰਮ ਕਰਦਾ ਜੀ, ਫਰਨੀਚਰ ਦਾ ਕੰਮ ਕਰਦਾ ਸੀ।
ਹੂੰ।
ਤੇ ਸਾਨੂੰ ਤਾਂ ਅਚਾਨਚੱਕ ਪੁਲਿਸ ਆਈ ਲੁਧਿਆਣੇ ਤੋਂ, ਸਾਨੂੰ ਮੈਨੂੰ ਵੱਡੇ ਬੇਟੇ ਨੂੰ ਤੇ ਮੈਨੂੰ ਲੈ ਗਈ। ਸਾਨੂੰ ਕਹਿੰਦੇ ਜੀ ਉੱਥੇ ਜਾ ਕੇ ਦੱਸਿਆ ਜੀ ਆਹ ਮਤਲਬ ਆਰਡੀਸੀ ਦਾ ਰੌਲਾ, ਤੇ ਸਾਨੂੰ ਅੰਦਰ ਕਰਤਾ। ਸਾਨੂੰ ਆਂਹਦੇ ਸ਼ੇਖਰ ਨੂੰ ਅਸੀਂ ਪੇਸ਼ ਕਰ ਦਿਓ ਤੇ ਤੁਹਾਨੂੰ ਛੱਡ ਦਿਆਂਗੇ। ਸ਼ੇਖਰ ਨੂੰ ਪੇਸ਼ ਕਰਤਾ ਜੀ ਤੇ ਸਾਨੂੰ ਛੱਡਤਾ।
ਸ਼ੇਖਰ ਕੰਮ ਕੀ ਕਰਦਾ ਸੀ? ਪੈਸੇ ਦਿੰਦਾ ਸੀ ਘਰ? ਕਿੰਨੇ ਬੱਚੇ ਆਉਂਦੇ?
ਬੱਚਾ ਇੱਕ ਆ ਜੀ, ਘਰੇ ਕੋਈ ਪੈਸਾ ਨਹੀਂ ਦਿੰਦਾ ਜੀ ਸਾਨੂੰ। ਆਪਣਾ ਆਪ ਹੀ ਮਤਲਬ ਕਿਸ਼ਤਾਂ ਕੁਸ਼ਤਾਂ ਬਸ ਸਮਾਨ ਲਿਆਂਦਾ, ਕੋਈ ਫਰਿੱਜ ਫਰੁੱਜ, ਕਿਸ਼ਤਾਂ ਕੁਸ਼ਤਾਂ ਚੱਲਦੀਆਂ ਜੀ, ਕਿਸ਼ਤਾਂ ਕੁਸ਼ਤਾਂ ਭਰੀ ਜਾਂਦੀ ਸੀਗੀ। ਚੰਡੀਗੜ੍ਹ ਕੰਮ ਕਰਦਾ ਜੀ, ਫਰਨੀਚਰ ਦਾ ਕੰਮ ਕਰਦਾ ਜੀ।
ਕੀ ਕਹਿੰਦਾ ਹੁੰਦਾ ਸੀ? ਗੱਲਬਾਤ ਹੁੰਦੀ ਸੀ ਤੁਹਾਡੀ ਜਦੋਂ ਚੰਡੀਗੜ੍ਹ ਹੁੰਦਾ ਸੀ? ਕੀ ਕਹਿੰਦਾ ਸੀ?
ਹਾਂ, ਗੱਲਬਾਤ ਤਾਂ ਹੁੰਦੀ ਜੀ।
ਸੁਪਨੇ ਕੀ ਸੀ ਸ਼ੇਖਰ ਦੇ ਜਿਹੜੇ?
ਸੁਪਨੇ ਦਾ ਕੀ ਹੈ, ਸੁਪਨੇ ਤਾਂ ਆਹੀ ਆ ਵੀ ਚੰਗਾ ਘਰ ਬਾਰ ਬਣਾ ਲਾਂਗੇ ਤੇ ਕੰਮਕਾਰ ਕਰਦੇ ਸੀਗੇ। ਹੈਂ, ਕੋਈ ਇਸ ਚੀਜ਼ ਦਾ ਪਤਾ ਨਹੀਂ ਸਾਨੂੰ ਤਾਂ ਵੀ ਆਹ ਕੰਮ ਚੱਕਰ ਬਣ ਜੂਗਾ ਜੀ। ਅਸੀਂ ਦੋ ਬੱਚੇ ਆ ਜੀ, ਅਸੀਂ ਦੋਵੇਂ ਮਿਹਨਤ ਕਰਦੇ। ਵੱਡਾ ਬੇਟਾ ਮੇਰਾ ਬੋਰੀਆਂ ਚੱਕਦਾ, ਪੱਲੇਦਾਰੀ ਦਾ ਕੰਮ ਕਰਦਾ ਤੇ ਮੈਂ ਟਰੈਕਟਰ ਚਲਾਉਣਾ ਜੀ। ਸ਼ੇਖਰ ਤੇ ਇੱਕ ਮਾਮਲਾ ਹੈਗਾ ਸੀ, ਉਹ ਇਹਨਾਂ ਦਾ ਸੀਗਾ ਲੜਾਈ ਪੜ੍ਹਾਈ ਦਾ।
ਕਾਹਦਾ? ਅੱਛਾ।
ਹਾਂਜੀ, ਬਸ।
ਇਹ ਮਾਮਲਾ ਜੀ ਇੱਕ ਕੁਲਦੀਪ ਸਿੰਘ, ਇੱਕ ਰਮਨੀਕ ਸਿੰਘ, ਇੱਕ ਸ਼ੇਖਰ ਸਿੰਘ, ਇਹ ਤਿੰਨੇ ਬੰਦੇ ਕਿਤੇ ਪੁਲਿਸ ਨੇ ਅਰੈਸਟ ਕੀਤੇ ਆ ਤੇ ਆਰਡੀਐਕਸ ਦਾ ਮਾਮਲਾ ਇਹ। ਇਹਨਾਂ ਤੋਂ ਕੋਈ ਸਮਾਨ ਫੜਿਆ ਗਿਆ, ਕੋਈ ਅ, ਬੰਬ ਵਗੈਰਾ ਸਾਨੂੰ ਦੱਸਿਆ ਗਿਆ ਤੇ ਉਸ ਮਾਮਲੇ 'ਚ ਇਹ ਫੜੇ ਹੋਏ ਆ। ਬੱਚਿਆਂ ਦੀਆਂ ਉਮਰਾਂ ਬਸ ਕੁੱਲ ਮਿਲਾ ਕੇ ਵੀ ਤੇਈ ਸਾਲ, ਵੀਹ ਸਾਲ, ਬਸ ਇੱਦੀ ਉਮਰ ਆ ਬੱਚਿਆਂ ਤਿੰਨਾਂ ਦੀ। ਤੇ ਘਰੋਂ ਤਾਂ ਇਹ ਚੰਡੀਗੜ੍ਹ ਕਿਤੇ ਕੰਮ ਕੁਮ ਕਰਦੇ, ਫਰਨੀਚਰ ਦਾ ਕੰਮ ਕਰਦਾ ਸੀ ਮੁੰਡਾ ਸ਼ੇਖਰ ਸਿੰਘ। ਇਹ ਸ਼ੇਖਰ ਸਿੰਘ ਦੀ ਮਾਤਾ, ਇਹ ਉਹਦੇ ਗੁਰਬਾਜ ਗੁਰਬਾਜ ਸਿੰਘ ਆ, ਇਹ ਰਮਨੀਕ ਸਿੰਘ ਦਾ ਬੇ- ਅ, ਪਿਤਾ, ਤੇ ਜਿਹੜਾ ਕੁਲਦੀਪ ਸਿੰਘ ਆ ਉਹ ਉਹਦਾ ਇੱਥੇ ਹੈ ਨਹੀਂ ਪਰਿਵਾਰ।
ਅੱਛਾ, ਉਹ ਕਿੱਧਰ ਰਹਿੰਦੇ ਸੀ?
ਉਹ ਬਾਹਰ ਇੱਥੋਂ ਪਹਿਲਾਂ ਹੀ ਮੁੰਡੇ ਤੋਂ ਉਹ ਸੀਗਾ ਦੁਖੀ ਹੋ ਕੇ ਘਰੋਂ ਨਿਕਲੇ ਸੀ ਵਿਚਾਰੇ, ਉਹ ਰਿਸ਼ਤੇਦਾਰੀ 'ਚ ਕਿਤੇ ਬਾਹਰ ਰਹਿੰਦੇ ਆ। ਟੱਪੇ ਵਾਲੇ ਬੰਦੇ ਆ ਇਹ। ਬੱਕਰੀਆਂ ਬੁੱਕਰੀਆਂ ਟਾਈਮ, ਸ਼ੇਖਰ ਜਿਹੜਾ ਇਹਦਾ ਮਾਂ ਪਿਓ ਬੱਕਰੀਆਂ ਚਾਰ ਕੇ ਟਾਈਮ ਪਾਸ ਕਰਦੇ ਆ। ਕੋਈ ਬਾਹਲਾ ਵੱਡਾ ਐਡਾ ਕੋਈ ਹੈ ਨਹੀਂਗਾ ਸਿਸਟਮ ਇਹਨਾਂ ਦਾ। ਵੇਖੋ ਹੁਣ ਕਿਹੜੇ ਕਿਸੇ ਮਾਮਲੇ 'ਚ ਕਿਵੇਂ ਉਹ ਇਸ ਕੰਮ 'ਚ ਆ ਗਏ। ਵੈਸੇ ਉਹ ਨਹੀਂ ਸੀ ਲੱਗਦਾ ਵੀ ਇਹੋ ਜਿਹੇ ਕੰਮ 'ਚ ਆਉਣਗੇ ਉਹ।
ਜਦੋਂ ਮਲ- ਅਹ, ਅਹ, ਲੁਧਿਆਣਾ ਪੁਲਿਸ ਆਈ ਸੀ, ਤੁਹਾਡੇ ਨਾਲ ਕੀ ਗੱਲਬਾਤ ਹੋਈ ਉਹਨਾਂ ਦੀ, ਕੀ ਕਹਿੰਦੇ ਸੀ ਤੁਹਾਨੂੰ?
ਨਹੀਂ, ਮੇਰੇ ਨਾਲ ਫੋਨ ਤੇ ਕੰਟੈਕਟ ਹੋਇਆ ਜੀ।
ਕੀ ਕਹਿੰਦੇ?
ਉਹ ਉਹਨਾਂ ਨੇ ਇਹੀ ਕਿਹਾ ਵੀ ਇਹ ਪਿੰ- ਤਿੰਨ ਬੰਦੇ ਤੁਹਾਡੇ ਪਿੰਡ ਦੇ ਆ, ਇਹਦੇ ਬਾਰੇ ਸਾਨੂੰ ਦੱਸੋ ਕੀ ਮਾਮਲਾ ਮਾਮਲਾ ਮੈਂ ਉਹਨਾਂ ਨੂੰ ਉਦੋਂ ਮੈਨੂੰ ਮੈਨੂੰ ਨਹੀਂ ਪਤਾ ਸੀਗਾ। ਫਿਰ ਉਹਨਾਂ ਨੇ ਮੈਨੂੰ ਆਪ ਖੁਦ ਦੱਸਿਆ ਵੀ ਆਹ ਮਾਮਲਾ ਜੀ ਸਾਡਾ ਆਰਡੀਐਕਸ ਦਾ ਮਾਮਲਾ, ਇਹ ਤੁਸੀਂ ਸਾਨੂੰ ਦੱਸੋ ਵੀ ਇਹ ਬੰਦੇ ਕਿਵੇਂ ਦੇ। ਫਿਰ ਉਹਨਾਂ ਮੈਨੂੰ ਫੋਨ ਤੇ ਜੋ ਪੁੱਛਗਿੱਛ ਕੀਤੀ, ਮੈਂ ਉਹਨਾਂ ਕੋਲ ਦੱਸਿਆ ਉਹਨਾਂ ਨੂੰ। ਹਾਂ।
ਇੱਕ ਤਾਂ ਕਿਹਾ ਜਾ ਰਿਹਾ ਕਿ ਅਹ, ਪਿਓ ਨੂੰ ਵੀ ਫੜ ਲਿਆ ਸੀ, ਬੱਚੇ ਨੂੰ ਵੀ ਫੜ ਲਿਆ ਸੀ ਉਹਨਾਂ ਨੇ।
ਹਾਂ, ਉਹ ਨਾ ਘਰੇ ਸ਼ੇਖਰ ਜਿਹੜਾ ਸੀਗਾ ਉਹ ਘਰੇ ਹੈ ਨਹੀਂ ਸੀਗਾ ਜੀ। ਉਹ ਉਹਨੂੰ ਕਿਉਂ ਸਾਨੂੰ ਤਾਂ ਨਹੀਂ ਪਤਾ ਸੀ, ਉਹ ਫਰਾਰ ਸੀਗਾ ਤੇ ਉਹ ਫਿਰ ਉਹਦੇ ਅਹ, ਵੱਡੇ ਬ੍ਰਦਰ ਨੂੰ ਤੇ ਉਹਦੇ ਪਿਤਾ ਨੂੰ ਚੱਕ ਕੇ ਲੈ ਗਈ ਸੀ ਪੁਲਿਸ। ਫਿਰ ਉਹਨਾਂ ਨੇ ਜਦੋਂ ਅਹ, ਉਹ ਪੇਸ਼ ਹੋ ਗਿਆ, ਫਿਰ ਇਹਨਾਂ ਨੂੰ ਛੱਡਤਾ ਸੀ।
ਕੀ ਨਾਮ ਹੈ ਜਿਹੜਾ ਅਹ, ਪਿਤਾ ਦਾ ਜਿਹੜਾ?
ਅਹ, ਬੀਜਾ ਸਿੰਘ ਅਹ, ਸ਼ੇਖਰ ਸਿੰਘ ਦਾ ਪਿਤਾ ਜੀ ਹੈ ਤੇ ਧਰਮਪ੍ਰੀਤ ਸਿੰਘ ਉਹ ਵੱਡਾ ਬ੍ਰਦਰ ਉਹਦਾ ਜੀ।